ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S.S.Siddqui ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui. ਦੋਸਤੋ, ਬਾਬਾ ਬਾਲਕ ਨਾਥ ਜੀ ਨੂੰ ਕੌਣ ਨਹੀਂ ਜਾਣਦਾ? ਹਰ ਕੋਈ ਜਾਣਦਾ ਹੈ। ਹਿਮਾਚਲ ਪ੍ਰਦੇਸ਼ 'ਚ ਕਈ ਮੰਨੇ ਪਰਮੰਨੇ ਧਾਰਮਿਕ ਅਸਥਾਨ ਹਨ, ਜਿਨ੍ਹਾਂ 'ਚੋਂ ਬਾਬਾ ਬਾਲਕ ਨਾਥ ਧਾਮ ਬੜਾ ਮਸ਼ਹੂਰ ਹੈ। ਦਿਓਟ ਸਿੱਧ ਉੱਤਰੀ ਭਾਰਤ ਵਿੱਚ ਇੱਕ ਸਿੱਧ ਪੀਠ ਹੈ। ਇਹ ਪੀਠ ਹਮੀਰਪੁਰ ਤੋਂ ਪੰਤਾਲੀ ਕਿਲੋਮੀਟਰ ਦੂਰ ਦਿਓਟ ਸਿੱਧ ਨਾਂ ਦੀ ਪਹਾੜੀ ਤੇ ਹੈ। ਇਸ ਦਾ ਪ੍ਰਬੰਧ ਹਿਮਾਚਲ ਸਰਕਾਰ ਦੇ ਅਧੀਨ ਹੈ। ਸਾਡੇ ਦੇਸ਼ 'ਚ ਕਈ ਦੇਵੀ ਦੇਵਤਿਆਂ ਤੋਂ ਇਲਾਵਾ ਨੌ ਨਾਥ ਅਤੇ ਚੁਰਾਸੀ ਸਿੱਧ ਵੀ ਹੋਏ ਹਨ, ਜੋ ਹਜ਼ਾਰਾਂ ਸਾਲਾਂ ਤੱਕ ਜਿਉਂਦੇ ਰਹਿੰਦੇ ਹਨ ਅਤੇ ਅੱਜ ਵੀ ਆਪਣੇ ਸੂਖਮ ਰੂਪ 'ਚ ਉਹ ਲੋਕਾਂ ਦੇ ਵਿੱਚ ਵਿਚਰਦੇ ਹਨ। ਭਗਵਤ ਪੁਰਾਣ ਦੇ ਛੇਵੇਂ ਸਕੰਦ ਦੇ ਸੱਤਵੇਂ ਅਧਿਆਏ 'ਚ ਵਰਣਨ ਆਉਂਦਾ ਹੈ ਕਿ ਦੇਵਰਾਜ ਇੰਦਰ ਦੀ ਸੇਵਾ 'ਚ ਜਿੱਥੇ ਦੇਵਗਣ ਅਤੇ ਹੋਰ ਸਹਾਇਕ ਗਣ ਸਨ, ਉੱਥੇ ਸਿੱਧ ਵੀ ਸ਼ਾਮਲ ਸਨ। ਚੁਰਾਸੀ ਸਿੱਧਾਂ 'ਚ ਬਾਬਾ ਬਾਲਕ ਨਾਥ ਦਾ ਵੀ ਨਾਂ ਆਉਂਦਾ ਏ। ਦੋਸਤੋ, ਨਾਥਾਂ 'ਚ ਗੁਰੂ ਗੋਰਖਨਾਥ ਦਾ ਨਾਂ ਆਉਂਦਾ ਏ। ਬਾਬਾ ਬਾਲਕ ਨਾਥ ਜੀ ਦੇ ਬਾਰੇ ਇਹ ਗੱਲ ਪ੍ਰਚਲਿਤ ਹੈ ਕਿ ਇਹਨਾਂ ਦਾ ਜਨਮ ਜੁੱਗਾਂ ਜੁੱਗਾਂ 'ਚ ਹੁੰਦਾ ਰਿਹਾ ਹੈ। ਪ੍ਰਾਚੀਨ ਮਾਨਤਾ ਅਨੁਸਾਰ ਬਾਬਾ ਬਾਲਕ ਨਾਥ ਜੀ ਨੂੰ ਭਗਵਾਨ ਸ਼ਿਵ ਦਾ ਅੰਸ਼ ਅਵਤਾਰ ਹੀ ਮੰਨਿਆ ਜਾਂਦਾ ਹੈ। ਸ਼ਰਧਾਲੂਆਂ 'ਚ ਅਜਿਹੀ ਧਾਰਨਾ ਹੈ ਕਿ ਬਾਬਾ ਬਾਲਕ ਨਾਥ ਤਿੰਨ ਸਾਲ ਦੀ ਛੋਟੀ ਉਮਰ 'ਚ ਹੀ ਆਪਣਾ ਘਰ-ਬਾਰ ਛੱਡ ਕੇ ਚਾਰ ਧਾਮ ਦੀ ਯਾਤਰਾ ਕਰਦੇ ਕਰਦੇ ਸ਼ਾਹ ਤਲਾਈ ਨਾਂ ਦੀ ਥਾਂ ਤੇ ਪਹੁੰਚੇ, ਜੋ ਜ਼ਿਲ੍ਹਾ ਬਿਲਾਸਪੁਰ ਦੇ ਵਿੱਚ ਹੈ। ਸ਼ਾਹ ਤਲਾਈ 'ਚ ਰਹਿਣ ਵਾਲੀ ਮਾਈ ਰਤਨੋ ਨਾਂ ਦੀ ਨਿਰਸੰਤਾਨ ਔਰਤ ਨੇ ਬਾਬਾ ਜੀ ਨੂੰ ਆਪਣਾ ਪੁੱਤਰ ਬਣਾਇਆ, ਕਿਉਂਕਿ ਉਹਨਾਂ ਦੇ ਆਪਣੇ ਔਲਾਦ ਨਹੀਂ ਸੀ। ਬਾਬਾ ਜੀ ਨੇ ਬਾਰਾਂ ਸਾਲ ਮਾਈ ਰਤਨੋ ਦੀਆਂ ਗਊਆਂ ਚਾਰੀਆਂ। ਇੱਕ ਦਿਨ ਮਾਤਾ ਰਤਨੋ ਦੇ ਤਾਨੇ ਮਾਰਨ ਤੇ ਬਾਬਾ ਜੀ ਨੇ ਆਪਣੇ ਚਮਤਕਾਰ ਨਾਲ ਬਾਰਾਂ ਸਾਲਾਂ ਦੀ ਲੱਸੀ ਅਤੇ ਰੋਟੀਆਂ ਇੱਕ ਪਲ 'ਚ ਹੀ ਵਾਪਸ ਕਰ ਦਿੱਤੀਆਂ। ਗੁਰੂ ਗੋਰਖਨਾਥ ਨੇ ਬਾਬਾ ਜੀ ਨੂੰ ਆਪਣਾ ਚੇਲਾ ਬਣਾਉਣਾ ਚਾਹਿਆ, ਪਰ ਬਾਬਾ ਜੀ ਨੇ ਇਨਕਾਰ ਕਰਕੇ ਸ਼ਾਹ ਤਲਾਈ ਤੋਂ ਉਡਾਰੀ ਮਾਰੀ ਤੇ ਧੌਲੀ ਗਿਰੀ ਪਹਾੜ ਤੇ ਪਹੁੰਚ ਗਏ, ਜਿੱਥੇ ਅੱਜ ਕੱਲ੍ਹ ਬਾਬਾ ਜੀ ਦੀ ਪਵਿੱਤਰ ਗੁਫਾ ਹੈ। ਬੜਾ ਸ਼ਾਨਦਾਰ ਮੰਦਿਰ ਬਣਿਆ ਹੋਇਆ ਹੈ। ਮੰਦਿਰ ਦੇ ਮੁੱਖ ਦੁਆਰ ਤੋਂ ਪ੍ਰਵੇਸ਼ ਕਰਦੇ ਹੀ ਅਖੰਡ ਧੂਣਾ ਸਾਰਿਆਂ ਨੂੰ ਆਕਰਸ਼ਿਤ ਕਰਦਾ ਹੈ। ਧੂਣੇ ਕੋਲ ਹੀ ਬਾਬਾ ਜੀ ਦਾ ਪੁਰਾਤਨ ਚਿਮਟਾ ਪਿਆ ਹੈ।
ਜਦੋਂ ਬਾਬਾ ਜੀ ਗੁਫਾ 'ਚ ਅਲੋਪ ਹੋਏ ਤਾਂ ਉੱਥੇ ਇੱਕ ਦਿਓਟ, ਇੱਕ ਦੀਵਾ ਜਗਦਾ ਰਹਿੰਦਾ ਸੀ, ਜਿਸ ਦੀ ਰੋਸ਼ਨੀ ਰਾਤ ਨੂੰ ਦੂਰ ਦੂਰ ਤੱਕ ਜਾਂਦੀ ਸੀ। ਇਸ ਲਈ ਲੋਕ ਬਾਬਾ ਜੀ ਨੂੰ ਦਿਓਟ ਸਿੱਧ ਦੇ ਨਾਂ ਨਾਲ ਵੀ ਜਾਣਦੇ ਸਨ। ਦੋਸਤੋ, ਮੌਜੂਦਾ ਸਮੇਂ 'ਚ ਮਹੰਤ ਰਜਿੰਦਰ ਗਿਰੀ ਜੀ ਦਿਨ ਰਾਤ ਸੇਵਾ ਕਰ ਰਹੇ ਹਨ। ਚੌਦਾਂ ਮਾਰਚ ਤੋਂ ਇੱਥੇ ਸਾਲਾਨਾ ਮੇਲਾ ਸ਼ੁਰੂ ਹੋ ਜਾਂਦਾ ਹੈ, ਜੋ ਤਿੰਨ ਮਹੀਨਿਆਂ ਤੱਕ ਚੱਲਦਾ ਹੈ, ਜਿੱਥੋਂ ਲੱਖਾਂ ਕਰੋੜਾਂ ਲੋਕ ਪਹੁੰਚ ਕੇ ਬਾਬਾ ਬਾਲਕ ਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।